ਆਪ ਵਿਦਵਾਨ ਹੋਣ ਦੇ ਨਾਲ ਨਾਲ ਇੱਕ ਬਹਾਦਰ ਯੋਧੇ ਵੀ ਸਨ। ਆਪ ਨੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਰੱਖਿਆ ਲਈ 1761 ਈਸਵੀ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਇਹ ਉਹ ਸਮਾਂ ਸੀ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਭਾਰਤ ਉੱਪਰ 5-6 ਹਮਲੇ ਕੀਤੇ। ਅਹਿਮਦ ਸ਼ਾਹ ਨੇ ਇਹਨਾਂ ਹਮਲਿਆਂ ਦੇ ਦੌਰਾਨ ਭਾਰਤ ਨੂੰ ਬਹੁਤ ਲੁੱਟਿਆ। ਅਹਿਮਦ ਸ਼ਾਹ ਨੇ ਜਹਾਨ ਖਾਨ ਨੂੰ ਪੰਜਾਬ ਦਾ ਸੂਬੇਦਾਰ ਥਾਪਿਆ ਸੀ। ਉਸ ਨੇ ਅਹਿਮਦ ਸ਼ਾਹ ਅਬਦਾਲੀ ਦੇ ਹੁਕਮ ਅਨੁਸਾਰ ਅੰਮ੍ਰਿਤਸਰ ਦੀ ਨਾਕਾਬੰਦੀ ਕਰ ਦਿੱਤੀ। ਅਹਿਮਦ ਸ਼ਾਹ ਤੇ ਉਹਦੇ ਸੂਬੇਦਾਰ ਸਿੱਖਾਂ ਦੇ ਵਿਰੁੱਧ ਸਨ। ਸਿੱਖਾਂ ਦੇ ਧਰਮ ਕੇਂਦਰ ਦਰਬਾਰ ਸਾਹਿਬ ਨੂੰ ਘੇਰਾ ਪਾ ਲਿਆ। ਜਿਹੜੇ ਸਿੱਖ ਰਸਤੇ ਵਿੱਚ ਮਿਲੇ, ਉਹਨਾਂ ਨੂੰ ਮਾਰ ਦਿੱਤਾ ਗਿਆ ਅਤੇ ਪਾਵਨ ਸ੍ਰੀ ਹਰਿਮੰਦਰ ਸਾਹਿਬ ਨੂੰ ਬਰੂਦ ਨਾਲ ਉਡਾ ਦਿੱਤਾ ਗਿਆ। ਇਥੋਂ ਦੇ ਪਵਿੱਤਰ ਸਰੋਵਰ ਨੂੰ ਮਿੱਟੀ ਨਾਲ ਪੁਰ ਦਿੱਤਾ। ਇਸ ਸਥਾਨ ਉੱਤੇ ਮਾਲ ਡੰਗਰ ਬੰਨ੍ਹ ਲਏ। ਇਸ ਪਵਿੱਤਰ ਸਥਾਨ ਦੀ ਬੇਅਦਬੀ ਸਿੱਖ ਕਿਵੇਂ ਸਹਿ ਸਕਦੇ ਸਨ? ਸੋ ਬਾਬਾ ਦੀਪ ਸਿੰਘ ਜੀ ਨੇ ਜਹਾਨ ਖਾਨ ਵਿਰੁੱਧ ਅੰਦੋਲਨ ਆਰੰਭ ਲਿਆ। ਜਹਾਨ ਖਾਨ ਦੇ ਸੈਂਕੜੇ ਫੌਜੀ ਮਾਰੇ ਗਏ। ਲੜਦੇ ਲੜਦੇ ਬਾਬਾ ਦੀਪ ਸਿੰਘ ਜੀ ਵੀ ਸ਼ਹੀਦ ਹੋਏ। ਬਾਬਾ ਦੀਪ ਸਿੰਘ ਇੱਕ ਬਹਾਦਰ ਅਤੇ ਨਿਡਰ ਯੋਧੇ ਸਨ। ਉਹ ਪੂਰਨ ਗੁਰਸਿੱਖ ਅਤੇ ਮਹਾਨ ਵਿਦਵਾਨ, ਪੂਰਨ ਪੁਰਖ, ਉਹ ਨਿਸ਼ਕਾਮ ਸੇਵਕ ਤੇ ਬਹੁਤ ਭਾਰੀ ਮੰਨ ਲਓ ਕਿ ਤਪਸਵੀ ਸਨ। ਤਪਸਵੀ ਕਿਵੇਂ? ਗੁਰ ਸੇਵਾ ਤਪਾਂ ਸਿਰ ਤਪਸਾਰ। ਧੰਨ ਬਾਬਾ ਦੀਪ ਸਿੰਘ ਨੂੰ ਬਚਪਨ ਵਿੱਚ ਨਹੀਂ ਸੀ ਲੋਕਾਂ ਨੂੰ ਪਤਾ ਕਿ ਇਹਨਾਂ ਨੇ ਇੰਨੇ ਵੱਡੇ ਯੋਧੇ ਬਣਨਾ। ਸੋ ਕੱਚਾ ਜਿਹਾ ਨਾਂ ਲੈ ਕੇ ਲੋਕ ਬੁਲਾਇਆ ਕਰਦੇ ਬਾਬਾ ਜੀ ਨੂੰ। ਉਦੋਂ ਤਾਂ ਕੱਚਾ ਲੋਕ ਨਾਂ ਲੈ ਲੈਂਦੇ ਨੇ, ਪਰ ਆਪਾਂ ਦੇ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਹੀ ਕਹਿਣਾ। ਬਾਅਦ ਵਿੱਚ ਇਹਨਾਂ ਦਾ ਨਾਮ ਬਾਬਾ ਦੀਪ ਸਿੰਘ ਪ੍ਰਸਿੱਧ ਹੋਇਆ। ਉਹਨਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਸੇਵਾ ਵਿੱਚ ਕੁਝ ਸਮਾਂ ਬਤੀਤ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਨਾਲ ਮਿਲ ਕੇ ਯੁੱਧ ਵੀ ਕੀਤੇ। ਦਮਦਮਾ ਸਾਹਿਬ ਦੇ ਗੁਰਦੁਆਰੇ ਦੀ ਸੇਵਾ ਕਰਦੇ ਅਤੇ ਗੁਰਬਾਣੀ ਦੇ ਪ੍ਰਚਾਰ ਲਈ ਹਰ ਸਮੇਂ ਤਿਆਰ ਰਹਿੰਦੇ ਸਨ। ਪੰਥ ਨੂੰ ਜਦੋਂ ਵੀ ਲੋੜ ਪਈ ਤਾਂ ਆਪਣੀ ਜਾਨ ਦੀ ਬਾਜ਼ੀ ਲਗਾ ਕੇ ਮੈਦਾਨ 'ਚ ਨਿਕਲਿਆ। ਬਾਬਾ ਜੀ ਦਾ ਜਿਹੜਾ ਜਨਮ ਹੈ ਤੇ ਬਚਪਨ ਦਾ ਸਮਾਂ, ਬਾਬਾ ਦੀਪ ਸਿੰਘ ਜੀ ਦਾ ਜਨਮ ਲਿਖਿਆ 1682 ਈਸਵੀ ਵਿੱਚ ਹੋਇਆ। ਇਹ ਥੋੜੇ ਥੋੜੇ ਆਪਸ ਵਿੱਚ ਕੁਝ ਕੁਝ ਮਤਭੇਦ ਜੀ ਚੱਲਦੇ ਰਹਿੰਦੇ ਨੇ। ਰੋਹ ਵਿਚਾਰ ਸਮਾਂ ਜਿਸ ਪ੍ਰਕਾਰ ਦਾ ਬਣਦਾ ਹੈ, ਖੋਜ ਹੋ ਰਹੀ ਹੈ। ਪਹਿਲਾਂ ਵੀ ਦੱਸਿਆ ਸੀ ਕਿ ਆਮ ਤੌਰ ਤੇ ਆਪਾਂ ਇਹ ਜਨਮ ਦਿਨ ਬਾਬਾ ਜੀ ਦਾ ਜਨਵਰੀ 'ਚ ਹੀ ਆਉਂਦਾ, 25, 26, 27 ਜਨਵਰੀ, ਇਹਨਾਂ ਕੁ ਦਿਨਾਂ 'ਚ ਆਉਂਦਾ। ਸੋ ਆਪ ਦੇ ਪਿਤਾ ਦਾ ਨਾਂ ਭਗਤਾ ਸੀ ਤੇ ਮਾਤਾ ਜੀ ਦਾ ਨਾਮ ਸੀ ਮਾਤਾ ਜਿਉਣੀ। ਸੋ ਆਪ ਦਾ ਜਨਮ ਪਿੰਡ ਪਹੂਵਿੰਡ ਵਿੱਚ ਹੋਇਆ। ਇਹ ਪਿੰਡ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੈ। ਬਾਬਾ ਦੀਪ ਸਿੰਘ ਨੂੰ ਕਹਿੰਦੇ ਨੇ ਬਚਪਨ ਦੇ ਵਿੱਚ ਨਿਆਣੇ ਆ ਕੱਚੇ ਨਾਂ ਨਾਲ ਹੀ ਬੁਲਾਉਂਦੇ ਸੀ। ਆਪ ਦੇ ਪਿਤਾ ਧਾਰਮਿਕ ਖਿਆਲਾਂ ਵਾਲੇ ਜੱਟ ਸਿੱਖ ਘਰਾਣੇ ਨਾਲ ਸੰਬੰਧ ਰੱਖਦੇ ਸੀ। ਉਹਨਾਂ ਨੇ ਆਪਣੇ ਸੁਪੁੱਤਰ ਨੂੰ ਵਾਹੀ ਦੇ ਨਾਲ ਨਾਲ ਗੁਰਮੁਖੀ ਪੜ੍ਹਨੀ ਵੀ ਸਿਖਾਈ, ਨਾਲੇ ਖੇਤੀਬਾੜੀ ਕਰਨੀ, ਨਾਲੇ ਊੜਾ ਆੜਾ ਈੜੀ ਸੱਸਾ ਹਾਹਾ ਸਿਖਾਉਣਾ। ਇਹ ਪਹਿਲਾਂ ਮੌਜ ਸੀ ਨਾ, ਤੇ ਪਹਿਲਾਂ ਸੰਥਿਆ ਵੀ ਨਾਲ ਹੀ ਕਰਾ ਦਿੰਦੇ ਹੁੰਦੇ ਸੀ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ। ਹੁਣ ਨਿਆਣੇ ਵੱਡੇ ਵੱਡੇ ਹੋ ਗਏ, ਅੰਗਰੇਜ਼ੀ ਪੜ੍ਹਦੇ ਨੇ, ਕੋਈ ਕੋਈ ਪੜ੍ਹਾਈ ਕਰਦਾ, ਮਸਾਂ ਕਿਤੇ ਫਿਰ ਕਈ 25 30 ਸਾਲ 50 ਸਾਲ ਦੇ ਹੋ ਗਏ, ਉਹਨਾਂ ਨੂੰ ਹਾਲੇ ਤੱਕ ਊੜਾ ਆੜੇ ਦਾ ਪਤਾ ਹੀ ਨਹੀਂ ਵੀ ਸਿਹਾਰੀ ਬਿਹਾਰੀ ਕਿੱਧਰ ਲੱਗਦੀ। ਇਸ ਕਰਕੇ ਉਦੋਂ ਗੁਰਮੁਖੀ ਲਿਪੀ ਪਹਿਲਾਂ ਹੀ ਪੜ੍ਹਾ ਦਿੱਤੀ ਜਾਂਦੀ ਸੀ। ਸੋ ਬਾਬਾ ਦੀਪ ਸਿੰਘ ਜੀ ਹੌਲੀ ਹੌਲੀ ਗੁਰਬਾਣੀ ਦਾ ਪਾਠ ਕਰਨ ਲੱਗ ਪਏ। ਉਹ ਗੁਰਸਿੱਖਾਂ ਦੀ ਸੰਗਤ ਕਰਦੇ, ਆਪਣੇ ਪਿਤਾ ਜੀ ਨਾਲ ਖੇਤੀਬਾੜੀ ਦੇ ਕੰਮ 'ਚ ਹੱਥ ਵਟਾਉਂਦੇ। ਸੋ ਬਾਬਾ ਜੀ ਬਚਪਨ ਤੋਂ ਹੀ ਇੱਕ ਸੁਡੌਲ ਤੇ ਚੰਗੇ ਜੁੱਸੇ ਵਾਲੇ ਸੀ। ਸਰੀਰ ਬੜਾ ਤਕੜਾ ਸੀ, ਯੋਧੇ ਸੀ ਬੜੇ ਤਕੜੇ, ਕੁਦਰਤ ਵੱਲੋਂ ਹੀ ਮਹਾਰਾਜ ਦੀ ਕਿਰਪਾ ਸੀ। ਸੋ ਉਹਨਾਂ ਨੂੰ ਕੁਸ਼ਤੀਆਂ ਤੇ ਘੋੜਸਵਾਰੀ ਦਾ ਬੜਾ ਸ਼ੌਂਕ ਸੀ। ਆਪਣੇ ਪਿਤਾ ਵਾਂਗ ਸ਼ੁਰੂ ਤੋਂ ਹੀ ਧਾਰਮਿਕ ਰੁਚੀ ਵਾਲੇ ਸੀ। ਜਦੋਂ ਬਾਬਾ ਜੀ ਵੱਡੇ ਹੋਏ ਤਾਂ ਉਹ ਸੋਹਣੇ ਭਰਵੇਂ ਨੌਜਵਾਨ ਬਣੇ। ਉਹਨਾਂ ਨੇ ਸ਼ਸਤਰ ਵਿੱਦਿਆ ਸਿੱਖੀ, ਗੱਤਕਾ ਸਿੱਖਿਆ, ਘੋੜਸਵਾਰੀ ਸਿੱਖੀ। ਤੋ ਇਸ ਕਰਕੇ ਉਹ ਬੜੇ ਨਿਡਰ ਸਨ। ਬਾਣੀ ਦਾ ਪ੍ਰਤਾਪ, ਫਿਰ ਇਸ ਪ੍ਰਕਾਰ ਪਿਤਾ ਦੇ ਉੱਤੇ ਵੀ ਸਾਰੀ ਗੱਲ ਕੰਮਕਾਰ ਕਰਨ ਕਰਕੇ ਖੇਤੀਬਾੜੀ ਦੇ ਕੰਮ ਕਰਨ ਵਾਲਿਆਂ ਦੇ ਹੱਥ ਵੈਸੇ ਨਰੋਏ ਵੀ ਹੋ ਜਾਂਦੇ ਨੇ, ਨਾਲੇ ਉਦੋਂ ਹਲ ਵਾਹੁਣੇ, ਹੋਰ ਕਾਰਜ ਕਰਨੇ। ਸੋ ਆਚਰਣ ਦੇ ਬੜੇ ਉੱਚੇ ਤੇ ਸੁੱਚੇ ਸੀ। ਉਦੋਂ ਸਮਾਂ ਹੀ ਐਸਾ ਸੀ, ਵੈਸੇ ਵੀ ਬਹੁਤ ਹੈ ਹੀ ਨਹੀਂ ਸੀ ਵਿਸ਼ੇ ਵਿਕਾਰ। ਆ ਤਾਂ ਹੁਣ ਬਾਹਲੀ ਅੱਗ ਜੀ ਜਿਹੜੀ ਲੱਗੀ ਆ 40 ਸਾਲਾਂ ਤੋਂ, ਆ ਫਿਲਮਾਂ ਫੁਲਮਾਂ ਜੀ ਆ ਗਈਆਂ, ਸੀਰੀਅਲ ਆ ਗਏ, ਇਹਨਾਂ ਲੋਕਾਂ ਨੂੰ ਅੱਗ ਲਾਈ ਬਾਹਲੀ ਵਿਸ਼ਿਆਂ ਵਿਕਾਰਾਂ ਦੀ। ਨਹੀਂ ਪਹਿਲਾਂ ਕਿੱਥੇ ਹੁੰਦੀਆਂ ਸੀ ਅੱਗਾਂ। ਇਸ ਕਰਕੇ ਬਹੁਤ ਸ਼ਾਂਤਮਈ ਤੇ ਸੁੱਚੇ ਆਚਰਣ ਵਾਲੇ ਬਾਬਾ ਜੀ ਹਰ ਰੋਜ਼ ਖੇਤੀ ਦੇ ਕੰਮ ਕਾਜ ਤੋਂ ਇਲਾਵਾ ਸਵੇਰੇ ਸ਼ਾਮ ਸਤਸੰਗ ਕਰਦੇ, ਦੋਨੋਂ ਟਾਈਮ, ਤੇ ਗੁਰਬਾਣੀ ਪੜ੍ਹਦੇ, ਕੀਰਤਨ ਸੁਣਦੇ। ਜਦੋਂ ਵੇਹਲ ਲੱਗਦੀ ਤਾਂ ਸ੍ਰੀ ਸਾਹਿਬ ਚਲਾਉਣੀ, ਨੇਜਾ ਸੁੱਟਣਾ, ਘੋੜਸਵਾਰੀ ਦਾ ਅਭਿਆਸ ਕਰਨਾ। ਇਹ ਜਿਹੜੇ ਚਿਪਸਾਂ ਜੀਆਂ ਖਾ ਕੇ ਤੁਰੇ ਫਿਰਦੇ ਨਾ ਅੱਜ ਕੱਲ੍ਹ, ਗੱਲਾਂ ਕਰਦੇ ਨੇ, ਸੀਸ ਨੇ ਥਾਹ ਨਹੀਂ ਲੱਥਾ। ਤੁਸੀਂ ਤਾਂ ਪਾਈਏ ਦਾ ਵੱਟਾ ਚੱਕ ਕੇ ਨਹੀਂ ਤੁਰ ਸਕਦੇ, ਤੁਹਾਨੂੰ ਕੀ ਪਤਾ ਸਿੱਖੀ ਹੁੰਦੀ ਕੀ। ਜਿਨ੍ਹਾਂ ਨੇ ਖੇਤੀਬਾੜੀ ਕੀਤੀ ਆ, ਮਹਾਂਪੁਰਖਾਂ ਨੇ 22-22 ਘੰਟੇ ਖੇਤਾਂ 'ਚ ਕੰਮ ਕੀਤਾ। ਮੈਨੂੰ ਪਤਾ ਉਹਨਾਂ ਦਾ ਹੱਥ ਕਿੰਨਾ ਕਰੜਾ ਸੀ। ਜੇ ਇੱਕ ਵਾਰ ਵੱਜ ਜਾਂਦਾ ਸੀ ਨਾ ਕਿਸੇ ਦੇ, ਤੇ ਐਨ ਇੱਕ ਵਾਰ ਲਾਲ ਕਰ ਦਿੰਦੇ ਸੀ ਮੂੰਹ, ਜਾੜਾਂ ਜੂੜਾਂ ਸਭ ਹਿੱਲ ਜਾਂਦੀਆਂ। ਯੋਧਿਆਂ ਦੀਆਂ ਗੱਲਾਂ ਵੱਖਰੀਆਂ ਹੁੰਦੀਆਂ ਨੇ ਤੇ ਐਵੇਂ ਬਹਿ ਕੇ ਆ ਕਮਰਿਆਂ ਦੇ ਵਿੱਚ ਗੱਲਾਂ ਕਰ ਲੈਣੀਆਂ ਇੱਕ ਅਲੱਗ ਗੱਲ ਹੁੰਦੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨਾਲ ਮਿਲਾਪ ਕਿਵੇਂ ਹੋਇਆ? ਸੋ ਬਾਬਾ ਦੀਪ ਸਿੰਘ ਜੀ ਦਾ ਸੁਭਾਅ ਬਹੁਤ ਮਿੱਠਾ ਸੀ, ਮਿਠਾਸ ਭਰਿਆ। ਬਾਬਾ ਜੀ ਦੀ ਪਿਛਲੇ ਵੀ ਕਮਾਈ ਬਹੁਤ ਜ਼ਿਆਦਾ।
ਚਲੋ ਅੱਜ ਕੱਲ੍ਹ ਦੇ ਜਿਹੜੇ ਨਹੀਂ ਮੰਨਣੀ ਨਾ ਮੰਨੋ, ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਕਿਹਾ ਨਾ, ਹੇਮਕੁੰਟ ਪਰਬਤ ਹੈ ਜਹਾਂ, ਉਸ ਥਾਂ ਦੇ ਉੱਤੇ ਮਹਾਰਾਜ ਕਹਿੰਦੇ ਸੀ ਬਹੁਤ ਤਪੱਸਿਆ ਕੀਤੀ। ਬਾਬਾ ਦੀਪ ਸਿੰਘ ਦੀ ਤਪੱਸਿਆ ਵੀ ਸਤਯੁਗ ਤੋਂ ਲੈ ਕੇ ਹੋਈ ਹੈ। ਇੰਨੇ ਜਾਣ ਲਓ ਕਿ ਐਂ ਗੱਲਾਂ ਨਹੀਂ ਹੋ ਜਾਂਦੀਆਂ ਹੁੰਦੀਆਂ, ਇਹ ਬੜੀ ਕਮਾਈ ਹੈ ਇਹਨਾਂ ਦੀ ਪਿਛਲੇ ਸਮੇਂ ਤੋਂ ਲੈ ਕੇ। ਧੰਨ ਬਾਬਾ ਦੀਪ ਸਿੰਘ ਜੀ, ਹੋਰ ਨਾ ਕੋਈ ਐਂ ਕਰ ਗਿਆ, ਮਹਾਂਪੁਰਖ ਹੀ ਐਸਾ ਕਰ ਸਕਦੇ ਨੇ, ਜੀਵਨ ਮੁਕਤ ਮਹਾਂਪੁਰਖ। ਸੋ ਉਹਨਾਂ ਨੇ ਧਾਰਮਿਕ ਰੁਚੀਆਂ ਕਰਕੇ ਪਿੰਡ ਪਹੂ ਪਿੰਡ ਦੇ ਕੋਲ ਲੋਕ ਇਹਨਾਂ ਨੂੰ ਬਹੁਤ ਸਤਿਕਾਰ ਕਰਦੇ। ਆਚਰਨ ਦਾ ਉੱਚਾ, ਸਤਸੰਗੀ ਹੋਣ ਕਰਕੇ ਪਿੰਡ ਵਾਲੇ ਇਹਨਾਂ ਨੂੰ ਭਾਈ ਦੀਪ ਕਹਿਣ ਲੱਗੇ, ਭਾਈ ਦੀਪਾ ਕਹਿਣ ਲੱਗ ਪਏ, ਕਿਉਂਕਿ ਉਦੋਂ ਅੰਮ੍ਰਿਤ ਨਹੀਂ ਨਾ ਛਕਿਆ। ਭਾਈ ਦੀਪਾ ਜੀ ਜਦੋਂ 18 ਸਾਲ ਦੇ ਕਹਿੰਦੇ ਹੋ ਗਏ ਤਾਂ ਆਪਣੇ ਮਾਤਾ ਪਿਤਾ ਨਾਲ ਸ੍ਰੀ ਅਨੰਦਪੁਰ ਸਾਹਿਬ ਆਏ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਦਰਸ਼ਨ ਕੀਤੇ, ਪਿਛਲਾ ਕਰਮ ਜਾਗ ਪਿਆ ਹੋ। ਉਹ ਇੱਥੇ 3 ਮਹੀਨੇ ਤੇ 11 ਦਿਨ ਰਹਿ ਕੇ ਮਹਾਰਾਜ ਸੱਚੇ ਪਾਤਸ਼ਾਹ ਸਿੱਖਿਆ ਸੁਣਦੇ ਰਹੇ। ਜਦੋਂ ਭਾਈ ਕਹਿੰਦੇ ਬਾਬਾ ਦੀਪ ਸਿੰਘ, ਆਪਾਂ ਤਾਂ ਕਹਿਣਾ ਉਹ ਪਹਿਲਾ ਨਾਮ ਦੱਸਦੇ ਨੇ ਉਦੋਂ, ਕਿਉਂਕਿ ਹਲੇ ਅੰਮ੍ਰਿਤ ਛਕਣਾ ਸੀ। ਜਦੋਂ ਬਾਬਾ ਦੀਪ ਸਿੰਘ ਜੀ ਆਪਣੇ ਮਾਤਾ ਪਿਤਾ ਨਾਲ ਸ੍ਰੀ ਅਨੰਦਪੁਰ ਸਾਹਿਬ ਆਏ ਤਾਂ ਹੋਲੇ ਦੇ ਦਿਨ ਸਨ ਉਦੋਂ। ਇੱਥੇ ਦੂਰੋਂ ਨੇੜਿਓਂ ਬੇਅੰਤ ਸੰਗਤਾਂ ਆਈਆਂ ਹੋਈਆਂ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਖਾਲਸਾ ਸਾਜ ਚੁੱਕੇ ਸੀ। ਹੋਲੇ ਮਹੱਲੇ ਦੇ ਸੋਹਣੇ ਮੌਕੇ ਤੇ ਅੰਮ੍ਰਿਤ ਸੰਚਾਰ ਹੋਣਾ ਸੀ। ਸੰਗਤਾਂ ਦੂਰੋਂ ਦੂਰੋਂ ਆ ਕੇ ਮਹਾਰਾਜ ਦੇ ਕਰ ਕਮਲਾਂ ਤੋਂ ਅੰਮ੍ਰਿਤ ਛਕਣਾ ਅਤੇ ਚੰਗੇ ਭਾਗ ਸਮਝਦੀਆਂ ਸੀ। ਭਾਈ ਭਗਤਾ, ਉਹਨਾਂ ਦੀ ਪਤਨੀ ਬੀਬੀ ਜੀਵਨੀ ਅਤੇ ਉਹਨਾਂ ਦਾ ਸੁਪੁੱਤਰ ਬਾਬਾ ਦੀਪ ਸਿੰਘ ਜੀ ਨਿਰੋਲ ਸਤਸੰਗ ਦੇਖ ਕੇ ਬਹੁਤ ਖੁਸ਼ ਹੋਏ। ਉਹ ਲੰਗਰ ਦੀ ਸੇਵਾ ਕਰਦੇ ਰਹੇ, ਸ਼ਬਦ ਕੀਰਤਨ ਸੁਣਦੇ ਅਤੇ ਮਹਾਰਾਜ ਦੇ ਸੋਹਣੇ ਬਚਨ ਸੁਣ ਕੇ ਬੜੇ ਖੁਸ਼ ਹੋਏ। ਹੋਲੇ ਮਹੱਲੇ ਵਾਲੇ ਦਿਨ ਹੋਲੇ ਮਹੱਲੇ ਦਾ ਸਮਾਗਮ ਹੋਇਆ ਜਦੋਂ ਉਹਨਾਂ ਨੇ ਬਹਾਦਰ ਸਿੱਖਾਂ ਦੀ ਤੀਰ ਅੰਦਾਜ਼ੀ, ਗੱਤਕਾ ਤੇ ਤਲਵਾਰ ਚਲਾਉਣੇ ਤੇ ਕੌਤਕ ਦੇਖੇ, ਘੋੜਿਆਂ ਦੀ ਦੌੜਾਂ ਤੱਕੀਆਂ। ਉਸ ਵਕਤ ਬਾਬਾ ਜੀ ਦੇ ਮਨ ਵਿੱਚ ਨਵਾਂ ਉਤਸ਼ਾਹ ਪੈਦਾ ਹੋ ਗਿਆ। ਕਿਉਂ? ਇਹ ਕੁਦਰਤੀ ਹੁੰਦਾ। ਕਈਆਂ ਦੇ ਮਨ 'ਚ ਹੁੰਦਾ ਮਾਲਾ ਫੜ ਲੈਣੀ ਤੇ ਮੈਂ ਭਗਤੀ ਕਰਨੀ ਹੈ, ਕਈਆਂ ਦੇ ਮਨ 'ਚ ਹੁੰਦਾ ਮੈਂ ਸੇਵਾ ਹੀ ਕਰਨੀ ਹੈ, ਉਹ ਲੰਗਰ 'ਚ ਭਾਂਡੇ ਮਾਂਜਣ ਲੱਗ ਜਾ ਕੇ। ਕਈਆਂ ਦੇ ਮਨ 'ਚ ਹੁੰਦਾ ਮੈਂ ਤਾਂ ਗੱਤਕਾ ਸਿੱਖਣਾ, ਮੈਂ ਤਾਂ ਯੋਧਾ ਬਣਨਾ। ਆਪੋ ਆਪਣੀ ਬਿਰਤੀ ਦੇ ਮੁਤਾਬਕ ਹੈ। ਬਾਬਾ ਜੀ ਨੇ ਜਦੋਂ ਘੋੜ ਸਵਾਰੀ ਦੇਖੀ, ਕਿਉਂਕਿ ਸ਼ਸਤਰ ਚਲਾਉਣ ਤਾਂ ਪਹਿਲਾਂ ਤੋਂ ਜਾਣਦੇ ਸੀ, ਬੜਾ ਚਾਅ ਉੱਠਿਆ ਵੀ ਮੇਰੀ ਇੱਛਾ ਪੂਰੀ ਹੋ ਗਈ। ਉਹਨਾਂ ਦਾ ਚਿੱਤ ਕੀਤਾ ਕਿ ਉਹ ਵੀ ਸਤਿਗੁਰੂ ਮਹਾਰਾਜ ਦੇ ਬਹਾਦਰ ਸਿੱਖਾਂ ਵਾਂਗੂ ਸ਼ਸਤਰ ਚਲਾਉਣ, ਘੋੜ ਸਵਾਰੀ ਵਿੱਚ ਨਿਪੁੰਨ ਹੋਣ। ਭਾਈ ਭਗਤਾ, ਉਹਨਾਂ ਦੇ ਪਿਤਾ ਜੀ ਅਨੰਦਪੁਰ ਸਾਹਿਬ ਜਦੋਂ ਕੁਝ ਸਮਾਂ ਰਹੇ ਤਾਂ ਇੱਕ ਦਿਨ ਉਹਨਾਂ ਨੇ ਆਪਣੀ ਸੋ ਉਸ ਵਕਤ ਉਸ ਪਤਨੀ ਸਮੇਤ ਦੀਵਾਨ ਵਿੱਚ ਖੜੇ ਹੋ ਕੇ ਹੱਥ ਜੋੜ ਕੇ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ, ਸਾਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ੋ ਗਰੀਬ ਨਵਾਜ।
ਭਾਈ ਭਗਤਾ, ਮਾਤਾ ਜੀਵਨੀ, ਭਾਈ ਭਗਤ ਸਿੰਘ ਜੀ ਬਣ ਗਏ, ਸੋ ਬੀਬੀ ਜੀਵਨ ਕੌਰ ਜੀ ਬਣ ਗਏ। ਮਹਾਰਾਜ ਨੇ ਉਹਨਾਂ ਦੇ ਸੀਸ ਤੇ ਹੱਥ ਰੱਖਿਆ, ਸਭ ਨੂੰ ਅੰਮ੍ਰਿਤ ਛਕਾਇਆ। ਅੰਮ੍ਰਿਤ ਛਕਾ ਕੇ ਭਗਤਾ ਜੀ ਦਾ ਨਾਮ ਭਗਤ ਸਿੰਘ ਤੇ ਬਾਬਾ ਜੀ ਦਾ ਨਾਮ ਰੱਖਿਆ ਅੱਜ ਤੋਂ ਇਹ ਦੀਪ ਸਿੰਘ ਹੈ। ਭਾਈ ਦੀਪ ਸਿੰਘ ਜੀ ਹਨ, ਜਾਣੀ ਜਾਣ ਅੰਤਰਜਾਮੀ ਸਤਿਗੁਰੂ ਸਾਹਿਬ ਜਾਣਦੇ ਨੇ। ਹੋਲੇ ਮਹੱਲੇ ਤੋਂ ਕੁਝ ਦਿਨ ਮਗਰੋਂ ਭਾਈ ਭਗਤ ਸਿੰਘ ਨੂੰ ਵਾਪਸ ਘਰ ਜਾਣ ਦੀਆਂ ਤਿਆਰੀਆਂ ਕਰਨ ਲੱਗੇ। ਮਹਾਰਾਜ ਦੇ ਹਜ਼ੂਰ ਹਾਜ਼ਰ ਹੋ ਕੇ ਘਰ ਜਾਣ ਦੀ ਆਗਿਆ ਮੰਗੀ। ਬਾਬਾ ਦੀਪ ਸਿੰਘ ਆਪਣੇ ਮਾਤਾ ਪਿਤਾ ਨਾਲ ਹੱਥ ਜੋੜੀ ਖੜੇ ਸੀ। ਦਸ਼ਮੇਸ਼ ਪਿਤਾ ਸੀ, ਬਾਬਾ ਜੀ ਵੱਲ ਤੱਕਿਆ। ਮਹਾਰਾਜ ਨੇ ਪੁੱਛਿਆ, ਭਾਈ ਦੀਪ ਸਿੰਘ, ਤੂੰ ਜਾਣਾ ਕਿ ਇੱਥੇ ਰਹਿਣਾ? ਗੁਰਾਂ ਨੇ ਉਹਨਾਂ ਨੇ ਅੰਦਰਲੀ ਗੱਲ ਪਕੜ ਲਈ ਵੀ ਜਾਣਾ ਨਹੀਂ ਚਾਹੁੰਦੇ ਹਨ, ਇਹ ਮੇਰਾ ਹੀ ਆ, ਮੇਰਾ। ਜਿਵੇਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਬਾਰੇ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਜੀ ਨੇ ਬਾਬਾ ਜੋਗਿੰਦਰ ਸਿੰਘ ਜੀ ਨੂੰ ਕਿਹਾ, ਕਿੰਨੇ ਪੁੱਤਰ ਨੇ? ਕਹਿੰਦੇ 7। ਕਹਿੰਦੇ ਆਹ ਸਾਨੂੰ ਦੇ ਦਿਓ। ਕਹਿੰਦੇ ਇੱਕ ਪੁੱਤਰ ਸਾਨੂੰ ਦੇ ਦਿਓ। ਕਹਿੰਦੇ ਜਿਹੜਾ ਮਰਜ਼ੀ ਲੈ ਲਓ। ਕਹਿੰਦੇ ਆਹ ਦੇ ਦਿਓ। ਮਹਾਂਪੁਰਸ਼ ਮੰਗ ਕੇ ਲੈ ਲਿਆ ਕਰਦੇ ਹੁੰਦੇ ਨੇ। ਇਹ ਬੜਿਆਂ ਮਹਾਂਪੁਰਖਾਂ ਨਾਲ ਹੋਇਆ, ਇੱਕ ਨਾਲ ਨਹੀਂ। ਕੋਈ ਮਹਾਂਪੁਰਖ ਜਾਊਗਾ, ਕਹੂਗਾ ਆਹ ਸਾਨੂੰ ਦੇ ਦਿਓ। ਬਾਬਾ ਦੀਪ ਸਿੰਘ ਦਾ ਜੀ ਨਹੀਂ ਸੀ ਕਰਦਾ ਸ੍ਰੀ ਅਨੰਦਪੁਰ ਸਾਹਿਬ ਜਾਣ ਤੋਂ। ਅੰਦਰ ਅੰਦਰ ਅਰਦਾਸਾਂ ਕਰਦੇ, ਮਹਾਰਾਜ ਕਿਤੇ ਮੈਂ ਇੱਥੇ ਹੀ ਰਹਿ ਜਾ, ਮੇਰੇ ਮਾਂ-ਬਾਪ ਨਾਲ ਨਾ ਜਾਣ। ਮਹਾਰਾਜ ਨੇ ਪੁੱਛਿਆ, ਭਾਈ ਤੂੰ ਇੱਥੇ ਰਹਿਣਾ ਕਿ ਜਾਣਾ ਹੈ? ਬਾਬਾ ਜੀ ਨੇ ਉਸ ਨਿਮਰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਤੁਹਾਡਾ ਸੇਵਕ ਹਾਂ, ਜਿੱਥੇ ਹੁਕਮ ਕਰੋ ਉੱਥੇ ਹੀ ਰਹਾਂਗਾ। ਦੇਖੋ ਲਾਇਕ ਜਾਣਨਾ, ਦੇਖੋ ਇਹਨਾਂ ਗੱਲਾਂ ਤੋਂ ਪਹਿਚਾਣ ਹੁੰਦੀ ਹੈ ਉਹਨਾਂ ਦੀ ਸਿਆਣਪ, ਬਾਬਾ ਜੀ ਦੀ ਸੂਝ-ਬੂਝ। ਇਹ ਨਹੀਂ ਕਿਹਾ ਠਾ ਦੇਣੇ ਵੀ ਮੈਂ ਇੱਥੇ ਰਹੂੰਗਾ ਜੀ, ਮੈਂ ਨਹੀਂ ਘਰ ਜਾਣਾ ਜੀ। ਬੋਲਣ ਦਾ ਵੀ ਤਮੀਜ਼ ਹੋਣੀ ਚਾਹੀਦੀ, ਤਰੀਕਾ ਹੁੰਦਾ। ਸੱਚੇ ਪਾਤਸ਼ਾਹ ਤੁਹਾਡਾ ਸੇਵਕ ਹਾਂ, ਜਿੱਥੇ ਹੁਕਮ ਕਰੋ ਉੱਥੇ ਹੀ ਰਹਾਂਗਾ। ਭਾਈ ਭਗਤ ਸਿੰਘ ਆਪਣੇ ਪੁੱਤਰ ਦਾ ਉੱਤਰ ਸੁਣ ਕੇ ਬਹੁਤ ਖੁਸ਼ ਹੋਏ। ਉਹਨਾਂ ਨੇ ਗੁਰਾਂ ਅੱਗੇ ਬੇਨਤੀ ਕੀਤੀ ਕਿ ਮਾਲਕ ਜੀ, ਸੱਚੇ ਪਾਤਸ਼ਾਹ ਜੀ, ਸਾਡਾ ਬੇਟਾ ਆਪਦਾ ਚਰਨ ਸੇਵਕ ਹੈ, ਜੇ ਇਹਨੂੰ ਆਪ ਜੀ ਦੀ ਸ਼ਰਨ ਵਿੱਚ ਰਹਿਣ ਦਾ ਮਾਣ ਮਿਲੇ ਤਾਂ ਸਾਡੇ ਧੰਨ ਭਾਗ, ਧੰਨ ਭਾਗ ਸਾਡੇ ਸੱਚੇ ਪਾਤਸ਼ਾਹ ਜੀ ਤੁਹਾਡੀ ਸੇਵਾ ਕਰੇ। ਇਸ ਕਰਕੇ ਉਹ ਬਹੁਤ ਖੁਸ਼ ਹੋਏ, ਬੜੇ ਖੁਸ਼ ਹੋਏ। ਸਾਥੋਂ ਵੱਧ ਖੁਸ਼ਨਸੀਬ ਕੌਣ ਹੋਵੇਗਾ ਮਹਾਰਾਜ? ਸਤਿਗੁਰਾਂ ਨੇ ਕਿਹਾ, ਸਾਨੂੰ ਖੁਸ਼ੀ ਹੈ ਕਿ ਭਾਈ ਦੀਪ ਸਿੰਘ ਸਾਡੇ ਪਾਸ ਰਹੇਗਾ। ਭਾਈ ਦੀਪ ਸਿੰਘ ਦੇ ਮਾਤਾ-ਪਿਤਾ ਵਾਪਸ ਆਪਣੇ ਪਿੰਡ ਚਲੇ ਗਏ। ਤੋ ਬਾਬਾ ਜੀ ਗੁਰੂ ਸਾਹਿਬ ਦੇ ਕੋਲ ਰਹਿ ਪਏ। ਉਹਨਾਂ ਦਾ ਚਿੱਤ ਕੀਤਾ ਉਹ ਵੀ ਗੁਰੂ ਸਾਹਿਬ ਦੇ ਬਹਾਦਰ ਸਿੱਖਾਂ ਵਾਂਗ ਬਹਾਦਰ ਤੇ ਨਿਡਰ ਬਣਨ। ਇਹ ਪਹਿਲਾਂ ਤੋਂ ਹੀ ਮਨ ਦੇ ਅੰਦਰ ਇਸ ਪ੍ਰਕਾਰ ਵੀਰ ਰਸ ਆਇਆ ਹੀ ਹੁੰਦਾ। ਗੁਰਾਂ ਦੀ ਕਿਰਪਾ, ਜਿਹੀ ਜੀ ਸੇਵਾ ਲੈਣੀ ਹੁੰਦੀ ਹੈ ਉਹੋ ਜਿਹਾ ਮਨ ਬਣਾ ਦਿੰਦੇ ਮਹਾਰਾਜ।
ਸੋ ਉਸ ਵਕਤ ਸ੍ਰੀ ਅਨੰਦਪੁਰ ਸਾਹਿਬ ਰਹਿੰਦੇ ਹੋਏ ਬਾਬਾ ਦੀਪ ਸਿੰਘ ਜੀ ਨੇ ਰੋਜ਼ ਦਰਸ਼ਨ ਕਰਕੇ, ਸੇਵਾ ਕਰਕੇ, ਉਧਰ ਭਾਂਡੇ ਮਾਂਜਣੇ, ਕਦੇ ਝਾੜੂ ਦੇਣਾ, ਨਾਲ ਨਾਲ ਸਾਰੀ ਸੇਵਾਵਾਂ ਚਾਅ ਨਾਲ ਭੱਜੇ ਫਿਰਨਾ, ਬਹੁਤ ਖੁਸ਼ੀਆਂ ਮਿਲਣੀਆਂ ਮਹਾਰਾਜ ਨੂੰ। ਦਿਨ ਰਾਤ ਵਾਹਿਗੁਰੂ ਦੀ ਯਾਦ ਵਿੱਚ ਆਨੰਦ 'ਚ ਰਹਿਣਾ, ਆਉਣ ਜਾਣ ਵਾਲੀਆਂ ਸੰਗਤਾਂ ਦੀ ਸੇਵਾ 'ਚ ਰੁੱਝੇ ਰਹਿਣਾ, ਕਦੇ ਲੰਗਰ ਦੀ ਸੇਵਾ, ਕਦੇ ਝਾੜੂ ਦੀ ਸੇਵਾ, ਕਿਸੇ ਹੋਰ ਸੇਵਾ ਵਿੱਚ ਲੱਗ ਜਾਂਦੇ, ਵਿਹਲੇ ਨਾ ਬਹਿਣਾ। ਕਦੇ ਗੁਰਬਾਣੀ ਦਾ ਪਾਠ ਕਰਨਾ, ਕਦੇ ਦੂਜਿਆਂ ਨੂੰ ਪਾਠ ਸੁਣਾਉਣਾ, ਕਈਆਂ ਨੂੰ ਕਹਿਣਾ ਮੇਰਾ ਪਾਠ ਸੁਣ ਲਓ ਭਾਈ, ਮੈਨੂੰ ਜਪਜੀ ਸਾਹਿਬ ਸਿਖਾ ਦਿਓ ਭਾਈ, ਮੈਂ ਠੀਕ ਪੜ੍ਹਦਾ ਜੀ, ਮੈਂ ਗੁਰਮੁਖੋ ਆ ਸੁਣੋ ਤਾਂ ਮੇਰੇ ਕੋਲੋਂ ਵੀ ਜਾਪ ਸਾਹਿਬ ਦਾ ਪਾਠ। ਐਦਾਂ ਇੱਕ ਦੂਜੇ ਗੁਰਮੁਖਾਂ ਨੂੰ ਸੁਣਾ ਕੇ ਨਾ ਪਾਠ ਆਪਣਾ ਸ਼ੁੱਧ ਵੀ ਕਰਵਾ ਲਈਦਾ। ਕਦੇ ਛੋਟੇ ਬੱਚਿਆਂ ਨੂੰ ਗੁਰਮੁਖੀ ਪੜ੍ਹਾਉਣ ਲੱਗ ਜਾਣਾ ਬਾਬਾ ਜੀ ਨੇ, ਆਪ ਵੱਡੀ ਉਮਰ ਦੇ ਸੀ ਨਾ, ਛੋਟੇ ਛੋਟੇ ਬੱਚਿਆਂ ਨੂੰ ਬਿਠਾ ਲੈਣਾ, ਤੁਸੀਂ ਊੜਾ ਐੜਾ ਸਿਹਾਰੀ ਬਿਹਾਰੀ ਔਂਕੜ ਦੁਲੈਂਕੜ ਦੇਖੋ, ਹੋਣਹਾਰ ਬਿਰਵਾ ਕੇ ਚਿਕਨੇ ਚਿਕਨੇ ਪਾਤ। ਦੇਖੋ ਸੰਥਿਆ ਤਾਂ ਸ਼ੁਰੂ ਕਰਾ ਦਿੱਤੀ ਬਾਬਾ ਜੀ ਨੇ, ਤੇ ਅਰਥ ਸਮਝਾਉਂਦੇ ਸੀ। ਅੱਜ ਜਦੋਂ ਅਸੀਂ ਜਥੇ ਚ ਹੁੰਦੇ, ਨਿੱਕੇ ਨਿੱਕੇ ਭੁਜੰਗੀਆਂ ਨੇ ਕਹਿਣਾ ਹਾਸੇ ਖੇਡੇ ਚ, ਕਿਉਂਕਿ ਸਾਰੇ ਬੜੇ ਪਿਆਰ ਨਾਲ ਹੱਸਦੇ ਰਹਿਣਾ। ਭੁਜੰਗੀਆਂ ਨੇ ਕਈ ਵਾਰ ਕਹਿਣਾ ਕਥਾ ਕਿੱਦਾਂ ਕਰੀਦੀ ਹੈ, ਸਾਨੂੰ ਤਾਂ ਪਤਾ ਨਹੀਂ ਲੱਗਦਾ। ਮੈਂ ਕਿਹਾ ਇੱਥੇ ਚੱਲ ਬੈਠ, 8-10 ਭੁਜੰਗੀ ਬਿਠਾ ਲੈਣੇ, ਚੱਲ ਪੜ੍ਹ ਪੰਕਤੀ, ਪੰਕਤੀ ਪੜ੍ਹਨੀ, ਗੁਰ ਪੂਰੈ ਕਿਰਪਾ ਧਾਰੀ ਪ੍ਰਭ ਪੂਰੀ ਲੋਚ ਹਮਾਰੀ। ਮੈਂ ਭੁਜੰਗੀਆਂ ਨੂੰ ਸਮਝਾਉਣਾ, ਜਦੋਂ ਪੂਰਿਆਂ ਗੁਰਾਂ ਨੇ ਕਿਰਪਾ ਕੀਤੀ, ਮਹਾਰਾਜ ਦੀ ਕਿਰਪਾ ਨਾਲ ਸਾਡੀ ਜਿਹੜੀ ਲੋਚਾ ਸੀ ਇੱਛਾ ਪੂਰੀ ਹੋ ਗਈ। ਕਥਾ ਕਰਨੀ ਤੇ ਬਹੁਤ ਖੁਸ਼ ਹੋਣਾ ਨਿਆਣਿਆਂ ਨੇ। ਮੈਂ ਕਿਹਾ ਅਸੀਂ ਵੀ ਸਿੱਖਾਂਗੇ, ਹਾਂ ਤੁਸੀਂ ਵੀ ਸਿੱਖੋਗੇ। ਇਸ ਕਰਕੇ ਇਹ ਸੁਭਾਅ ਹੀ ਹੁੰਦਾ ਵੀ ਜਿੰਨਾ ਪੜ੍ਹਾ ਸਕੀਏ, ਜਿੰਨੀ ਸੰਥਿਆ ਕਰਾ ਸਕੀਏ, ਜਿੰਨਾ ਊੜਾ ਆੜਾ ਸਿਖਾ ਸਕੋ, ਦਸਵੇਂ ਪਾਤਸ਼ਾਹ ਨੇ ਕਿਹਾ ਓਨਾ ਹੀ ਪੁੰਨ ਲੱਗੂਗਾ ਤੁਹਾਨੂੰ। ਮਹਾਂਪੁਰਖਾਂ ਨੇ ਕਿਹਾ ਸੀ ਜਿਹੜੀ ਕਥਾ ਕਰਨੀ ਹੈ ਨਾ, ਕਥਾ ਤੇ ਦਸਵੇਂ ਪਾਤਸ਼ਾਹ ਪ੍ਰਚਾਰ ਕਰਨ ਤੇ ਬਹੁਤ ਖੁਸ਼ ਹੁੰਦੇ ਨੇ ਕਲਗੀਆਂ ਵਾਲੇ। ਕਦੇ ਸਰੀਰਕ ਕਸਰਤ ਕਰਦੇ ਬਾਬਾ ਜੀ, ਕਦੇ ਹੋਰ ਸਾਥੀਆਂ ਨਾਲ ਘੋੜ ਸਵਾਰੀ ਤੇ ਸ਼ਸਤਰ ਚਲਾਉਣ ਦੀ ਸਿਖਲਾਈ ਜੁਟੇ ਰਹਿੰਦੇ। ਕੁਛ ਹੁਣ ਗੁਰੂ ਸਾਹਿਬ ਦੀ ਨਿਗਾਹ 'ਚ ਰਹਿਣਾ, ਕਿਰਪਾ ਦ੍ਰਿਸ਼ਟੀ ਹੁੰਦੀ ਰਹਿਣੀ ਉੱਪਰ। ਸੋ ਬਾਬਾ ਦੀਪ ਸਿੰਘ ਜੀ ਸੁਡੌਲ ਉਹ ਸਰੀਰ ਦੇ, ਨੌਜਵਾਨ ਤਾਂ ਬੜੇ ਪਹਿਲਾਂ ਸੀ, ਹੁਣ ਗੱਠਵਾਂ ਸਰੀਰ ਬਣਾ ਕੇ ਹੋਰ ਵੀ ਸੋਹਣਾ ਹੋ ਗਏ, ਕਿਉਂਕਿ ਬਹੁਤ ਮਿਹਨਤ ਕਰਨੀ। ਹੌਲੀ ਹੌਲੀ ਬਾਬਾ ਦੀਪ ਸਿੰਘ ਜੀ ਨੂੰ ਮਹਾਰਾਜ ਸੱਚੇ ਪਾਤਸ਼ਾਹ ਦੀ ਨੇੜਤਾ ਪ੍ਰਾਪਤ ਹੋਣ ਲੱਗ ਗਈ। ਮਹਾਰਾਜ ਵੀ ਜਾਣਦੇ ਨੇ ਕੌਣ ਹੈ, ਮੇਰਾ ਪਿਆਰਾ ਹੈ। ਹੌਲੀ ਹੌਲੀ ਪਿਆਰ ਹੋ ਜਾਂਦਾ, ਕੁਦਰਤੀ ਹੁੰਦਾ। ਆ ਜਾ ਭਾਈ ਦੀਪ ਸਿੰਘ, ਤੂੰ ਸਾਡੇ ਕੋਲ ਬੈਠਿਆ ਕਰ, ਭਾਈ ਤੂੰ ਸੇਵਾ ਹੀ ਕਰ ਦੇਣਾ, ਇੱਧਰ ਆ ਸਾਡੇ ਕੋਲ ਬੈਠ। ਨਾਲੇ ਹੌਲੀ ਹੌਲੀ ਨਿਗਾਹ ਕਰ ਦੇਣੀ, ਨਾਲੇ ਸੀਸ ਤੇ ਹੱਥ ਫੇਰ ਦੇਣਾ, ਕਦੇ ਕਦੇ ਥਾਪੜਾ ਦੇ ਦੇਣਾ। ਹੌਲੀ ਹੌਲੀ ਅਥਾਹ ਸ਼ਕਤੀ ਭਰਦੇ ਗਏ ਉਹਨਾਂ 'ਚ। ਚੰਗੇ ਗੁਣਾਂ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਵੀ ਬੜੇ ਖੁਸ਼ ਸੀ ਵੀ ਐ ਸਿੰਘ ਆ ਬਈ ਸੇਵਾ ਕਰਦਾ, ਦੌੜਿਆ ਫਿਰਦਾ।